तब इस पर्वत का नाम पड़ा था गुरु शिखर। गुरु मतलब ज्ञान देने वाला और शिखर माने की ऊंचा, सबसे ऊंची चोटी है पूरे अरावली की, हाईएस्ट पीक है।
ਆਹ ਮੰਦਿਰ ਆ ਇੱਥੋਂ ਦਾ ਗੁਰੂ ਸ਼ਿਖਰ ਦਾ ਮੇਨ। ਤੇ ਵਿਊ ਵੇਖੋ ਯਾਰ, ਵਾਓ, ਜਸਟ ਵਾਓ ਯਾਰ,
ਆ ਜੰਨਤ ਹੈ,
ਆ ਜੰਨਤ ਆ ਯਾਰ। ਓ ਮਾਈ ਗੋਡ ਯਾਰ,
ਇਹ ਹੈ ਰਾਜਸਥਾਨ।
ਕਿਆ ਯਾਰ ਜ਼ਬਰਦਸਤ ਵਿਊ ਆਉਂਦਾ ਦੇਖੋ ਇੱਧਰ। ਹਾਂਜੀ, ਸੋਲਾਂ ਤਰੀਕ ਸੋਲਾਂ ਅਗਸਤ ਦੋ ਹਜ਼ਾਰ ਪੱਚੀ, ਅੱਜ ਦੇ ਦਿਨ ਦੀ ਸ਼ੁਰੂਆਤ ਸਵੇਰ ਕੁੱਲੜ ਚਾਏ ਤੋਂ। ਸਵੇਰ ਸਵੇਰ ਯਾਰ ਮਾਰਕੀਟ ਸਾਰੀ ਖਾਲੀ ਪਈ ਆ। ਮੈਂ ਤੇ ਸਵਰਨ ਉੱਠ ਕੇ ਆ ਗਏ ਸੀਗੇ ਸਵੇਰ ਜਲਦੀ, ਬਾਕੀ ਸਾਡੇ ਨਾਲ ਦੇ ਸਾਰੇ ਸੁੱਤੇ ਪਏ ਆ, ਕਿਉਂਕਿ ਦਿਨੇ ਇੱਥੇ ਆਵਾਜ਼ ਨਹੀਂ ਰਿਕਾਰਡ ਹੋਣੀ ਗੀ। ਮੈਂ ਤਾਂ ਕਰਕੇ ਇੱਕ ਵਾਰੀ ਗੇੜਾ ਦਿੰਨੇ ਮਾਰਨਿੰਗ ਟਾਈਮ ਕੀ ਪਹਾੜਾਂ ਦਾ ਵਿਊ ਆ, ਨਜ਼ਾਰਾ। ਬੱਦਲ ਅੱਜ ਵੀ ਬਹੁਤ ਆ, ਹੋ ਸਕਦਾ ਅੱਜ ਵੀ ਕੁਝ ਦੇਖਣ ਨੂੰ ਦਿਨੇ ਨਾ ਮਿਲੇ। ਕੱਲ ਤਾਂ ਯਾਰ ਕੱਪੜੇ ਗਿੱਲੇ ਕਰ ਲਏ ਸ਼ਾਮ ਨੂੰ ਸਾਰੇ। ਆਹ ਮਾਰਕੀਟ ਆ ਸਾਰੀ ਤੇ ਆਹ ਦੇਖੋ।
ਦਿਨੇ ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ।
ਹਾਂ, ਦਿਨੇ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ, ਬਹੁਤ ਜ਼ਿਆਦਾ। ਆਹ ਮਾਰਕੀਟ ਆ। ਦਿਨੇ ਛੇ ਵੱਜ ਕੇ ਦਸ ਮਿੰਟ ਹੋਏ ਆ ਹਲੇ ਤੇ ਰਸ਼ ਪੈਣ ਲੱਗ ਗਿਆ ਯਾਰ। ਆਹ ਦੇਖੋ ਇੰਨੀਆਂ ਗੱਡੀਆਂ ਲੋਕੀ ਇੱਥੇ ਨਾ ਥੱਲੇ ਮੇਲਾ ਸੀਗਾ, ਪਰ ਸਾਨੂੰ ਪਤਾ ਨਹੀਂ ਲੱਗਿਆ ਕਾਹਦਾ ਮੇਲਾ ਲੱਗਿਆ। ਮੈਂ ਇੱਥੇ ਇੱਕ ਦੋ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕੱਲ ਵੀ, ਕਹਿੰਦੇ ਬਸ ਐਸੇ ਹੀ ਘੁੰਮਣੇ ਜਾ ਰਹੇ ਆ, ਘੂਮਨੇ ਜਾ ਰਹੇ ਆ। ਉਹ ਸਾਹਮਣੇ ਹੈਗੀ ਆ ਵਾਟਿਕਾ, ਗਾਂਧੀ ਵਾਟਿਕਾ, ਨੱਕੀ ਝੀਲ ਸਾਹਮਣੇ ਆ। ਤੇ ਇੱਕ ਇੱਥੇ ਹੈਗਾ ਇਹ ਮੰਦਿਰ ਆ ਗੁਰੂ ਸ਼ਿਖਰ, ਇੱਥੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਆ, ਉੱਥੇ ਵੀ ਆਪਾਂ ਜਾ ਕੇ ਆਵਾਂਗੇ। ਆਹ ਦੇਖੋ ਰਸ਼ ਪੈਣਾ ਸ਼ੁਰੂ ਹੋ ਗਿਆ ਹੁਣ ਹੌਲੀ ਹੌਲੀ ਯਾਰ। ਇੱਥੇ ਤੁਹਾਨੂੰ ਦਿਨੇ ਤੇ ਸ਼ਾਮ ਨੂੰ ਵੀ ਦਿਖਾਵਾਂਗੇ ਨਜ਼ਾਰਾ ਅੱਜ ਕੀ ਹੈ ਕੀ ਨਹੀਂ। ਆਹ ਹੋਟਲ ਆ ਸਾਡਾ ਯਾਰ, ਤੇ ਇਹਦਾ ਰਸਤਾ ਉੱਧਰ ਦੀ ਹੈ, ਜਿਵੇਂ ਪਾਰਕ ਕੀਤਾ ਆਪਾਂ ਕੱਲ੍ਹ ਉੱਧਰ ਦੀ ਗਏ ਸੀ, ਇੱਥੋਂ ਪੈਦਲ ਹੀ ਰਸਤਾ ਹੈਗਾ ਇਹ। ਇਹ ਜਮਾਂ ਅਸੀਂ ਚੌਂਕ ਦੇ ਨੇੜੇ ਹੀ ਲਿਆ ਸੀ, ਇੱਥੋਂ ਆਈ। ਇਹ ਸਾਨੂੰ ਮਿਲਿਆ ਸੀਗਾ ਅੱਠ ਹਜ਼ਾਰ ਰੁਪਏ ਦੇ ਵਿੱਚ ਦੋ ਰਾਤਾਂ, ਤੇ ਬੰਦੇ ਵੀ ਅਸੀਂ ਅੱਠ ਹੀ ਆ। ਰੇਟ ਤਾਂ ਠੀਕ ਸੀਗਾ, ਰੀਜ਼ਨੇਬਲ ਰੇਟ ਦੇ ਵਿੱਚ ਮਿਲ ਗਿਆ, ਕਿਉਂਕਿ ਅਸੀਂ ਪਹਿਲਾਂ ਬੁਕਿੰਗ ਕਰਾਈ ਸੀ। ਪਰ ਇੱਥੇ ਰੁਕਣ ਦਾ ਫਾਇਦਾ ਕੋਈ ਨਹੀਂ ਗਾ ਯਾਰ, ਰੂਮ ਇੰਨੇ ਵਧੀਆ ਹੈ ਨਹੀਂ ਗੇ, ਬੇਕਾਰ ਜਿਹਾ ਕੰਮ ਆ। ਬਸ ਇੱਕ ਟਾਈਮ ਟਪਾਉਣ ਵਾਲਾ ਸਿਸਟਮ ਹੋ ਗਿਆ ਐਤਕੀ, ਕਿਉਂਕਿ ਹੋਟਲ ਫ੍ਰੀ ਹੈ ਹੀ ਨਹੀਂ ਸੀਗੇ ਇੱਥੇ। ਜੇ ਅਸੀਂ ਕਿਵੇਂ ਸੋਚਦੇ ਆ ਕੇ ਰੂਮ ਦੇਖ ਕੇ ਲੈਣਾ ਹੈ, ਫਿਰ ਪੋਸੀਬਲ ਨਹੀਂ ਸੀ। ਲੈ ਇਹਨੇ ਹੁਣ ਸੁਬਾਹ ਸੁਬਾਹ ਫੁੱਲ ਤੋੜ ਕੇ ਖੁਸ਼ਬੂ ਲੈਣੀ ਇਹਦੀ, ਕਹਿੰਦਾ ਦਿਨ ਦੀ ਸ਼ੁਰੂਆਤ ਇਹ ਤੋਂ ਕਰਨੀ ਹੈ।
ਆਹ ਰਸਤਾ ਜਾਂਦਾ ਯਾਰ ਉੱਪਰ ਨੂੰ ਪੌੜੀਆਂ ਚੜ੍ਹ ਕੇ। ਹੋ ਖੜੇ ਆਪਣੇ ਮੋਟਰਸਾਈਕਲ ਯਾਰ ਛੱਤ ਤੋਂ, ਤੇ ਦਿਨ ਚੜ੍ਹ ਗਿਆ ਚੰਗਾ। ਅੱਜ ਮੌਸਮ ਕਲੀਅਰ ਆ, ਇਧਰੋਂ ਧੁੱਪ ਨਿਕਲਦੀ ਹੁੰਦੀ ਆ।
ਉੱਤੇ ਚੱਲਦੇ ਆ ਬੂਟੇ।
ਦੀਪਾਂਸ਼ੂ ਵੀ ਉੱਠ ਖੜਿਆ ਖੜਾ ਸਾਹਮਣੇ।
Good morning guys.
ਇੱਧਰ ਆ ਵੈਦਰ ਯਾਰ ਕਲੀਨ ਆ। ਹੋ ਸਾਹਮਣੇ ਨੱਕੀ ਲੇਕ ਦਾ ਵਿਊ ਇੱਥੋਂ, ਉਧਰੋਂ ਮੈਂ ਸਾਈਡ ਤੋਂ ਵੀ ਤੁਹਾਨੂੰ ਦਿਖਾਉਣਾ ਹੈ। ਸਾਈਡ ਤੇ ਦਿਨੇਸ਼ ਵੀ ਉੱਠ ਖੜਿਆ ਹੈ। ਬੰਦੇ ਤਿਆਰ ਹੋ ਗਏ ਆਲਮੋਸਟ, ਬਸ ਨਹਾ ਨੂਹ ਕੇ ਨਿਕਲਦੇ। ਇੱਥੋਂ ਇੱਕ ਲੋਕੇਸ਼ਨ ਵੇਖਣ ਵਾਲੀ ਗੁਰੂ ਸ਼ਿਖਰ ਅਠਾਰਾਂ ਕਿਲੋਮੀਟਰ ਦੂਰ ਆ, ਉਹ ਇਦੋਂ ਵੀ ਕਾਫੀ ਉਚਾਈ ਤੇ ਆ, ਕੋਈ ਪੁਰਾਣਾ ਮੰਦਿਰ ਆ, ਉੱਥੇ ਚੱਲਾਂਗੇ। ਇਕਬਾਲ ਸਿੰਘ ਵੀ ਉੱਠ ਖੜਿਆ ਹੋਏ ਤੇ ਹੁਣੇ ਤਿਆਰ ਤੁਰ ਯਾਰ ਫਿਰ ਨਿਕਲਦੇ ਆ,
ਯਾਰ ਆ ਗਿਆ। ਓ ਮਾਈ ਗॉड।
ਚੱਲਦੇ ਆ ਬਸ ਫਿਰ ਗੁਰੂ ਸ਼ਿਖਰ ਚੱਲਦੇ ਆ। ਇੱਕ ਬਾਈਕ ਤੇ ਦੋ ਜਣੇ, ਫਿਰ ਦਿਖਾਉਣੇ ਤੁਹਾਨੂੰ ਨਜ਼ਾਰੇ ਉੱਥੋਂ ਦੇ ਕੀ ਹੈਗੇ ਨੇ। ਚਾਬੀ ਸਵਰਨ ਨੂੰ ਫੜਾਤੀ, ਬੰਦੇ ਸਾਰੇ ਹੋ ਗਏ ਰੈਡੀ ਬਈ। ਅਸੀਂ ਚੱਲੇ ਆ ਇੱਥੇ, ਦਿਨੇਸ਼ ਤੇ ਪਰਨਮ ਉਹ ਤੇ, ਜਸਪ੍ਰੀਤ ਤੇ ਇਕਬਾਲ ਐ ਤੇ, ਸਵਰਨ ਤੇ ਮੋਹਿਤ, ਮੋਹਿਤ ਵਾਲੇ ਬਾਈਕ ਤੇ।
ਯੋ ਬ్రో
ਹੁਣ ਆਪਾਂ ਫਿਰ ਚੱਲਦੇ ਹਾਂ ਗੁਰੂ ਸ਼ਿਖਰ। ਗੁਰੂ ਸ਼ਿਖਰ ਤੇ
ਕਰ ਸੋਹਣਾ।
ਲੋ ਬਈ ਨਿਕਲ ਗਿਆ ਆਪਾਂ ਸੁਬਾਹ। ਟਾਈਮ ਕਿੰਨਾ ਹੋਇਆ ਏ?
ਟਾਈਮ ਬਈ ਹੋ ਗਏ ਸਵਾ ਨੌ।
ਸਵਾ ਨੌ, ਸਵਾ ਨੌ।
ਪੁੱਛਿਆ ਮੈਂ, ਕਹਿੰਦੇ ਪੁਲਿਸ ਵਾਲੇ ਦਾ ਕੋਈ ਪਤਾ ਨਹੀਂ, ਰੋਕ ਲੈਣਗੇ ਜੇ ਰੋਕ।
ਲੋ ਜੀ ਗੁਰੂ ਸ਼ਿਖਰ ਦਾ ਰੂਟ ਇੱਧਰ ਨੂੰ। ਦਿਨ ਚੜਿਆ ਹਲੇ ਤੇ ਗੱਡੀਆਂ ਪੂਰਾ ਜਾਮ ਲੱਗਣ ਲੱਗ ਗਿਆ। ਫੇਰ ਆਪਾਂ ਯਾਰ ਮਗਰ ਬਹਿ ਕੇ ਚੱਲੇ ਆਂ ਕਿ ਬਿਨਾਂ ਹੈਲਮਟ ਤੋਂ, ਕਿਉਂਕਿ ਨੇੜੇ ਹੀ ਜਾਣਾ ਇੱਥੋਂ, ਐਡਾ ਕੋਈ ਚੱਕਰ ਹੈ ਨਹੀਂ ਸੀ। ਫਿਰ ਮੈਂ ਆਪਦਾ ਮੋਟਰਸਾਈਕਲ ਨਹੀਂ ਚੱਕਿਆ ਹੈਗਾ ਕਿਉਂਕਿ ਸਾਰੇ ਬਾਈਕ ਚੱਕਣ ਦੀ ਲੋੜ ਨਹੀਂ ਸੀ। ਇੱਧਰ ਵੀ ਆ ਦੋ ਜਣੇ ਇਕੱਠੇ ਹੋ ਗਏ ਆ ਤੇ ਬਾਕੀ ਆਪਣੇ ਬੰਦੇ ਮਗਰ ਆਉਂਦੇ ਆ। ਰਸ਼ ਬਹੁਤ ਆ, ਟ੍ਰੈਫਿਕ ਲੱਗ ਗਿਆ। ਤੈਨੂੰ ਐਂ ਕੱਢ ਕੁੱਢ ਕੇ ਜਾਣਾ ਪੈਣਾ ਸਾਈਡ ਸੂਟ ਤੋਂ ਦੀ ਬਸ ਉਵੇਂ ਹੀ। ਆ ਦੋ ਜਣੇ ਚੱਲੇ ਆ ਮੂਹਰੇ। ਆ ਕਿੱਧਰ ਜਾਂਦਾ ਹੈ? ਆਪਣੇ ਹਿੰਦੀ ਆਪਾਂ ਨੂੰ ਪੜ੍ਹਨੀ ਨਹੀਂ ਆਉਂਦੀ। ਮੰਦਰ ਆ ਹਨਾ ਕੋਈ ਯਾਰ, ਮੰਦਰ ਆ, ਮੰਦਰ।
ਸ੍ਰੀ ਸੋਮਨਾਥ ਹਿੰਦੀ ਪੜ੍ਹਨੀ ਹੋਈ ਬਾਈ?
ਹਾਂ ਬਹੁਤ ਬਹੁਤ ਘੱਟ ਆਉਂਦੀ ਪੜ੍ਹਨੀ, ਮੈਨੂੰ ਟਾਈਮ ਲੱਗਦਾ। ਇੰਗਲਿਸ਼ ਤੇ ਪੰਜਾਬੀ ਪੜ੍ਹ ਲਈਦੀ ਆ। ਦੇਖੋ ਯਾਰ ਪਹਾੜ ਇੱਧਰ ਪੱਕੇ ਆ, ਮਤਲਬ ਕਿ ਤਾਂ ਜੋ ਲੈਂਡਸਲਾਈਡ ਨਹੀਂ ਇੱਧਰ ਹੁੰਦਾਗਾ, ਮਿੱਟੀ ਵਾਲਾ ਪਹਾੜ ਹੀ ਹੈ ਨਹੀਂ ਕੋਈ ਯਾਰ।
ਹਾਂ, ਆਪਣੇ ਵਾਲੇ ਪੰਜ ਬਈ, ਆਪਣੇ ਵਾਲੇ ਪੰਛੀ ਬਹੁਤ ਲੈਂਦੇ ਨੇ ਪਹਾੜਾਂ ਨਾਲ।
ਹਾਂ ਹਿਮਾਚਲ 'ਚ ਨਾ ਉੱਧਰ ਤਾਂ ਲੈਂਡਸਲਾਈਡ ਹੁੰਦੀ ਕਿਉਂਕਿ ਰੋਡ ਬਹੁਤ ਜ਼ਿਆਦਾ ਬਣਦੇ ਆ, ਤਾਂ ਦਿੱਕਤ ਆਉਂਦੀ ਆ। ਵੈਦਰ ਬਹੁਤ ਚਿਲਡ ਆ ਯਾਰ ਕੰਮ। ਹਾਂ ਬੱਦਲ ਜਮਾਂ ਥੱਲੇ ਹੀ ਆਇਆ ਪਿਆ ਕੰਮ ਬਸ ਯਾਰ। ਥੱਲੇ ਵਿਊ ਦੇਖੋ ਕਿੰਨਾ ਜ਼ਬਰਦਸਤ ਆ ਉੱਧਰ। ਆ ਸਾਰੀਆਂ ਗੱਡੀਆਂ ਉੱਧਰ ਹੀ ਚੱਲੀਆਂ ਏ। ਐਸ ਵੇਲੇ ਲੋਕ ਜਾਣਗੇ ਉੱਪਰੋਂ, ਬਸ ਗੇੜਾ ਕੱਢ ਕੇ ਵਿਊ ਦੇਖ ਕੇ ਵਾਪਸ। ਅਸੀਂ ਰੇਨਕੋਟ ਵੀ ਨਹੀਂ ਚੱਕੇ ਯਾਰ, ਤੇ ਮੈਨੂੰ ਲੱਗਦਾ ਥੋੜਾ ਬਾਰਿਸ਼ ਦਾ ਮਾਹੌਲ ਬਣ ਗਿਆ ਏ, ਕਿਤੇ ਖੜਨਾ ਹੀ ਨਾ ਪਵੇ। ਖੜਨ ਨੂੰ ਇੱਥੇ ਹੈ ਵੀ ਨਹੀਂਗਾ ਕਿਤੇ ਕੁਛ, ਭਿੱਜਣ ਵਾਲਾ ਕੰਮ ਹੀ ਬਣ ਜਾਣਾ ਯਾਰ।
ਬਹੁਤ ਲੰਬਾ ਜਾਮ ਲੱਗ ਗਿਆ, ਅਸੀਂ ਤਕਰੀਬਨ ਦੋ ਕਿਲੋਮੀਟਰ ਪਿੱਛੇ ਕੱਢੇ ਆਏ ਆ, ਅੱਗੇ ਤੱਕ ਲਾਈਨ ਲੱਗੀ ਵੀ ਆ ਤੇ ਤਾਂ ਹੀ ਗੱਡੀ ਤੇ ਆਉਣ ਦਾ ਪੰਗਾ ਰਹਿੰਦਾ ਯਾਰ ਇਹ ਜੇ ਜਾਣ, ਕਿਉਂਕਿ ਜਿਹੜੇ ਵਿਊ ਪੁਆਇੰਟ ਹੈਗੇ ਆ ਲੋਕ ਬਹੁਤ ਜਾਂਦੇ ਉੱਥੇ ਦੇਖਣ। ਆਹ ਦੇਖੋ, ਆਹ ਮੋਟਰਸਾਈਕਲ ਵਾਲੇ ਉਹ ਤੱਕਰ ਲੰਬੀ ਲਾਈਨ ਲੱਗੀ ਵੀ ਆ ਯਾਰ, ਬੜੀ ਲੰਬੀ ਲਾਈਨ। ਕਿੰਨੀ ਪਰਚੀ ਕੱਟਦੇ ਆ? ਦਸ ਰੁਪਏ ਬਾਈਕ ਦੀ ਪਰਚੀ ਇੱਥੋਂ ਯਾਰ ਅੱਗੇ ਐਂਟਰ ਕਰਨ ਵਾਸਤੇ। ਉਹ ਆਪਾਂ ਚਾਰ ਮੋਟਰਸਾਈਕਲ ਚਾਰਾਂ ਦੀ ਕਟਾ ਲਈ ਆ, ਇੱਥੋਂ ਹੁਣ ਐਂਟਰੀ ਹੋ ਜਾਂਦੀ ਹੈ। ਗੁਰੂ ਸ਼ਿਖਰ ਇੱਧਰ ਆ ਯਾਰ,
ਡੇਢ ਕਿਲੋਮੀਟਰ
ਆਹ ਰੂਟ ਸਿੱਧਾ ਚੱਲਿਆ ਗੁਰੂ ਸ਼ਿਖਰ। ਤੇ ਇੱਧਰ ਪਤਾ ਨਹੀਂ ਹੋਰ ਕੋਈ ਰੂਟ ਹੋਣਾ, ਆਪਾਂ ਇੱਧਰ ਜਾਣਾ। ਦਸ ਰੁਪਏ ਇੱਕ ਮੋਟਰਸਾਈਕਲ ਦੀ ਪਰਚੀ, ਗੱਡੀ ਦੀ ਜ਼ਿਆਦਾ ਹੋਊਗੀ। ਜੇ ਗੱਡੀ ਤੇ ਆਉਂਦੇ ਫਿਰ ਤਾਂ ਆਪਾਂ ਪਹੁੰਚ ਹੀ ਨਹੀਂ ਸਕਦੇ ਸੀ ਯਾਰ, ਬਹੁਤ ਟਾਈਮ ਲੱਗਣਾ ਸੀਗਾ। ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਯਾਰ, ਬਹੁਤ ਹੀ ਬੁਰਾ ਹਾਲ ਆ। ਉਹ ਦੇਖੋ ਸਵਰਨ ਤੇ ਪਰਨਵ ਚੱਲੇ ਮੂਰੇ, ਜਿਵੇਂ ਇਹਨਾਂ ਦੀ ਬੱਸ ਦਾ ਟਾਈਮ ਮਿਸ ਹੁੰਦਾ ਹੁੰਦਾ ਨਾ, ਐਂ ਲੰਘਾਉਂਦੇ ਆ।
ਆਪਣੇ ਬੰਦੇ ਦਾ ਜ਼ਿੰਮੇਵਾਰੀ ਚੱਕਦੇ ਹੋਏ,
ਕਹਿੰਦੇ ਚੱਲੋ
ਜ਼ਿੰਮੇਵਾਰੀ ਆਪਦੀ ਚੱਕਦੇ ਹੋਏ।
ਵੈਸੇ ਘੈਂਟ ਆ, ਪਰ ਟ੍ਰੈਫਿਕ ਬਹੁਤ ਜ਼ਿਆਦਾ ਆ। ਸਾਰੇ ਨੰਬਰ ਗੁਜਰਾਤ ਤੇ ਹਰਿਆਣਾ ਬਸ, ਸੌਰੀ ਹਰਿਆਣਾ ਕਹਿ ਗਿਆ ਰਾਜਸਥਾਨ, ਗੁਜਰਾਤ ਤੇ ਰਾਜਸਥਾਨ। ਆਹ ਗੁਰੂ ਸ਼ਿਖਰ ਪੁਆਇੰਟ ਆ ਮਾਊਂਟ ਆਬੂ ਦਾ ਟੌਪ ਦਾ ਜਿਹੜਾ ਸਭ ਤੋਂ ਉੱਚਾ ਪੁਆਇੰਟ ਇਹ ਹੈ ਗੁਰੂ ਸ਼ਿਖਰ। ਇੱਥੇ ਪਾਰਕਿੰਗ ਆ, ਪੇਡ ਪਾਰਕਿੰਗ ਹੈ। ਕਿੰਨੇ ਪੈਸੇ ਆ ਮੋਟਰਸਾਈਕਲ ਦੇ? ਚਾਲੀ ਰੁਪਏ। ਕਿੰਨੇ ਟਾਈਮ ਦੇ?
ਟਾਈਮ ਨੂੰ
ਨਹੀਂ ਮੈਂ ਕਹਿ ਰਿਹਾ ਹੁੰਦਾ ਨਾ ਘੰਟੇ ਦੇ ਹਿਸਾਬ ਨਾਲ ਚਾਲੀ ਰੁਪਏ ਹੈ ਬਾਈਕ ਦੀ। ਹੈਲਮਟ ਸਾਂਭ।
ਮੈਂ ਹਾਂ ਬਈ ਇਹ।
ਹਾਂ ਯਾਰ ਬੱਦਲ ਵਿੱਚ ਦੀ ਦਿਖਦੇ ਹੁਣ ਜੇ ਵੀਡੀਓ ਸ਼ਾਇਦ ਬੱਦਲ ਐਂ ਕ੍ਰਾਸ ਹੁੰਦੇ ਵਿੱਚ ਦੀ ਥੋੜ੍ਹੇ ਥੋੜ੍ਹੇ। ਬਹੁਤ ਰਸ਼ ਹੈ ਯਾਰ, ਬਹੁਤ ਹੀ ਜ਼ਿਆਦਾ ਰਸ਼ ਹੈ। ਜਦੋਂ ਵੀ ਇੱਥੇ ਆਉਣਾ ਨਾ, ਆਦਾ ਮਾਊਂਟ ਆਬੂ ਮੇਨ ਜਿਹੜੀ ਸਿਟੀ ਹੈਗੀ ਥੱਲੇ, ਉੱਥੇ ਗੱਡੀ ਪਾਰਕ ਕਰਕੇ ਆਓ ਬਸ। ਆਉਣਾ ਤਾਂ ਸਿਰਫ ਸਕੂਟੀ ਰੈਂਟ 'ਤੇ ਲਓ, ਜਾਂ ਜੇ ਬਾਈਕ ਤੋਂ ਤਾਂ ਬਾਈਕ 'ਤੇ ਆਪਦਾ ਆਓ ਬਸ। ਗੱਡੀ ਨਹੀਂ ਉੱਪਰ ਲੈ ਕੇ ਆਉਣੀ, ਦੋ ਤਿੰਨ ਘੰਟੇ ਵੇਸਟ ਟ੍ਰੈਫਿਕ ਦੇ ਵਿੱਚ। ਹੁਣ ਆਪਾਂ ਚੱਲਦੇ ਟਰੈਕਿੰਗ ਕਰਕੇ ਉੱਪਰ ਜਾਣਾ ਪੈਣਾ ਟੌਪ ਦੇ ਪੁਆਇੰਟ 'ਤੇ। ਬੰਦੇ ਸਾਰੇ ਤਿਆਰ ਆ, ਇੱਕ ਬਾਰ ਪਿੱਛੇ ਰਹਿ ਗਿਆ ਸੀ, ਉਹ ਜਸਪ੍ਰੀਤ ਨਾਲ ਤੁਰਿਆ। ਆਹ ਗੁਰੂ ਸ਼ਿਖਰ ਪੁਆਇੰਟ ਨੂੰ ਜਾਂਦੀਆਂ ਪੌੜੀਆਂ ਯਾਰ, ਸਾਢੇ ਤਿੰਨ ਸੌ ਪੌੜੀ ਆ ਇਹ। ਇਹ ਤਾਂ ਭੀੜ ਵਾਲਾ ਕੰਮ ਆ ਤੇ ਆਪਾਂ ਚੱਲਾਂਗੇ ਟਰੈਕਿੰਗ ਕਰਕੇ ਉੱਧਰ ਦੀ ਪਹਾੜਾਂ ਦੇ ਵਿੱਚ ਦੀ, ਕਿਉਂਕਿ ਇਹ ਰਸਤਾ ਨਹੀਂ ਲੈਣਾਗਾ। ਇੱਥੇ ਤਾਂ ਵੇਖੋ ਰਸ਼ ਬਹੁਤ ਜ਼ਿਆਦਾ ਆ, ਆਈਂ ਉੱਪਰ ਨੂੰ ਚੜ੍ਹਾਈ ਜਾਂਦੀ ਸਾਰੀ, ਬੱਦਲ ਵਿੱਚ ਦੀ ਲੰਘੀ ਜਾਂਦੇ ਯਾਰ। ਕਾਫੀ ਉਚਾਈ ਤੇ ਨਾ ਇਹ, ਬੜਾ ਰਸ਼ ਹੈ। ਇੱਥੋਂ ਕੁਛ ਥੋੜ੍ਹਾ ਬਹੁਤਾ ਕਹਿੰਦੇ ਖਾਣਾ ਹੈ, ਫੇਰ ਚੱਲਣਾ ਉੱਪਰ ਨੂੰ। ਹੁਣ ਪਹਿਲਾਂ ਇੱਥੋਂ ਖਾਣੇ ਪੀਣੇ ਆ ਤੇ ਫੇਰ ਚੱਲਦੇ ਹਾਂ ਉੱਪਰ।
ਪਰੌਂਠੇ ਖਾ ਲਏ ਮੁੰਡਿਆਂ ਨੇ, ਟਾਈਮ ਸਾਢੇ ਗਿਆਰਾਂ ਹੋ ਗਿਆ ਏ। ਹੁਣ ਚੱਲਦੇ ਆਪਾਂ ਗੁਰੂ ਸ਼ਿਖਰ।
ਹੁਣ ਤਾਂ ਲਾਤਾ।
ਗੁਰੂ ਸ਼ਿਖਰ ਉਹ ਜਿਹੜਾ ਉੱਪਰ ਮੰਦਿਰ ਦੀਂਦਾ ਉੱਥੇ ਆ, ਉਹ ਵੇ ਉੱਪਰ ਦਿਖਦਾ ਮੰਦਿਰ ਜਮਾਂ ਟੌਪ ਤੇ।
ਨੰਬਰ ਦੇ ਪਾ ਦੇ।
ਟਰਾਈ ਕਰਾਂਗੇ ਪੌੜੀਆਂ ਵੱਲ ਦੀ ਜਾਣਾ ਜਾਂ ਫਿਰ ਇੱਧਰ ਦੀ ਇੱਕ ਰਸਤਾ ਹੈਗਾ, ਟਰੈਕਿੰਗ ਕਰਕੇ ਜਾਣਾ ਪੈਂਦਾ ਏ।
ਚੁਰਾਨਵੇਂ ਸੱਤ
ਉਧਰ ਤਾਂ ਦੀ ਟਰੈਕਿੰਗ ਕਰਕੇ ਚੱਲਾਂਗੇ। ਰੋਟੀਆਂ ਖਾ ਲਈਆਂ ਨੇ, ਚਲੋ ਹੁਣ ਆਪਾਂ ਇੱਥੋਂ ਨਿਕਲਦੇ, ਸਾਢੇ ਗਿਆਰਾਂ ਹੋ ਗਿਆ।
ਚੁਰਾਨਵੇਂ ਸੱਤ ਇਕਿਆਸੀ
ਗੁਰੂ ਸ਼ਿਖਰ ਦਿਖਾਉਣੇ ਤੁਹਾਨੂੰ ਉੱਪਰ ਜਾ ਕੇ ਕਿਹੋ ਜਿਹਾ ਵਿਊ ਆਉਂਦਾ ਹੈ।
ਅਠਾਸੀ ਅੱਠ ਸੌ ਤੇਈ।
ਆ ਕੀ ਨਾਮ ਬਾਈ ਤੁਹਾਡਾ?
मेरा रुद्रवीर सिंह।
ਰੁਦਰਵੀਰ ਸਿੰਘ, ਠੀਕ ਹੈ। ਇਹ ਆਪਾਂ ਨੂੰ ਘੁਮਾਉਣਗੇ ਜੀ, ਉੱਪਰ ਜਾਣਾ ਆਪਾਂ ਇੱਧਰ ਦੀ
यहाँ से अपने जाएंगे ठेठ, वो ऊपर वाइट टेम्पल है ना उधर,
ਟਰੈਕਿੰਗ ਕਰਕੇ ਚੱਲਾਂਗੇ ਉਧਰ ਉੱਪਰ ਨੂੰ।
वो सामने जो लोग खड़े ना।
ਖਾਣਾ ਖਾ ਲਿਆ ਏ ਤੇ ਟਰੈਕਿੰਗ ਥੋੜ੍ਹੀ ਜਿਹੀ ਹੈ ਤਾਂ ਚੈਲੰਜ ਵਾਲਾ ਕੰਮ ਹੀ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਆ ਕੇ ਖਾਵਾਂਗੇ, ਪਰ ਸਾਰੇ ਨੇ ਕਹਿੰਦੇ ਹੁਣੇ ਖਾ ਕੇ ਚੱਲਣਾ ਏ। ਉਧਰ ਦੀ ਭੀੜ ਸੀਗੀ ਜ਼ਿਆਦਾ, ਆਪਾਂ ਟਰੈਕਿੰਗ ਕਰਕੇ ਚੱਲੇ ਇੱਧਰ।
गर्मियों में क्या होता है कि पानी सूख जाता है ना, तो क्या ऐसे सीढ़ियों से उतर के और फिर पानी लाना पड़ता है।
ਹੂੰ
कुआं वहाँ आगे,
कितना आगे जाना पड़ता है ये?
ਉਹ ਪਾਣੀ, ਉਹ ਦੇਖੋ ਪਾਣੀ, ਉਹ ਦੇਖੋ ਪਾਣੀ।
यहाँ से पंद्रह बीस सीढ़ी जाए।
अच्छा, ਨਹੀਂ
जाना हो तो देख के आ सकते हो, जाके
ਉਹ ਬੋਤਲ ਤੈਰੀ ਜਾਂਦੀ ਹੈ, ਬੋਤਲ ਤੈਰੀ ਜਾਂਦੀ ਹੈ।
ਨਹੀਂ ਨਹੀਂ, ਨੀਚੇ ਨਹੀਂ ਜਾਣਾ ਯਾਰ
जाना हो तो देख के आ जाओ।
ਐਵੇਂ ਤਲਕ ਆ, ਸਾਡੀ ਪਾਣੀ ਨਾਲ ਦੁਸ਼ਮਣੀ ਹੋਈ ਆ।
ਗਰਮੀ ਦੇ ਵਿੱਚ ਬਈ। ਪਾਣੀ ਸੁੱਕ ਨਾ ਕਹਿੰਦੇ ਥੱਲੇ ਖੂਹਾ, ਇੱਥੇ ਖੂਹਾ ਕਹਿੰਦੇ, ਖੂਹਾ।
ये कुआं देख लो वहाँ जाके, ये कुआं इधर पानी है।
हाँ
पानी सूखने के बाद क्या वहां से नहाना पड़ता है।
ਉਹ ਦੇਖੀ, ਪਾਣੀ ਵੀ ਹੈਗਾ
हाँ हाँ, देखो यार यार ये पानी ऐसे गंदा क्यों है?
ये तो बारिश के पानी जो ऊपर जो कचरा हो गया ना, मिट्टी आई होगी ना,
ਨੀਚੇ ਦਾ ਸਹੀ ਹੋਣਾ।
अच्छा
बारिश का पानी आता और तो क्या ही पानी।
ਚਲੋ ਉੱਪਰ ਚੱਲਦੇ ਹਾਂ। ਜਮਾਂ ਸ਼ਿਖਰ ਤੇ ਆ ਗਏ ਯਾਰ। ਆ ਇੱਥੇ ਮੰਦਿਰ ਬਣਿਆ ਤੇ ਇਧਰ ਸਾਈਡ ਤੇ ਵਿਊ ਪੁਆਇੰਟਸ ਹੈਗੇ ਨੇ ਸਾਰੇ। ਥੋੜਾ ਜਿਹਾ ਹੋਰ ਵੀ ਐਕਸਪਲੋਰ ਕਰਾਂਗੇ ਤੇ ਬਾਕੀ ਆ ਬਾਈ ਜੀ ਨੂੰ ਪੁੱਛਦੇ ਆ ਜਿਹੜੇ ਆਪਾਂ ਨੂੰ ਉੱਪਰ ਲੈ ਕੇ ਆਏ, ਇਹਦੇ ਬਾਰੇ ਜਾਣਕਾਰੀ ਲੈਣੀ ਇਸ ਮੰਦਿਰ ਬਾਰੇ।
ਭਾਈ, ਇਹ ਲక్ష్ਮੀ ਮਾਤਾ ਦਾ ਮੰਦਿਰ ਹੈ ਜੀ।
ਬਾਈ, ਇਹ ਮੰਦਿਰ ਕੇ ਬਾਰੇ में बताना जरा।
हाँ जी, समझा देता हूँ। जैसे देखो आप सीढ़ी से जाते हैं ना गुरु शिखर के लिए, वो सामने जो ऑरेंज वाला मंदिर है ना नीचे, ये मेन टेम्पल है गुरु शिखर।
हाँ हाँ हम्म हम्म
दत्तात्रेय भगवान का नाम सुना होगा आप लोगों ने।
ओके।
इनका जो फर्स्ट टेम्पल है वो रहता है महाराष्ट्र के अंदर माहौरगढ़ में, सेकंड रहता है गुजरात में गिरनार के अंदर जूनागढ़ में, और थर्ड माउंट आबू के अंदर है। और यहाँ पर इनका तपस्या स्थल है। साढ़े पाँच हजार वर्ष यहाँ बैठ के इन्होंने तपस्या किया था। जो धूनी होती है ना वो मतलब आज भी अखंड है, अखंड धूना।
हम्म हम्म
उसमें क्या होता है कि लकड़ी वगैरह जो होती है ना वो नहीं डालते, सुबह शाम खाली घी का हवन करते। जो राख होती है वो ऑटोमेटिक निकलता है, उसका तिलक करते हैं मेन मंदिर के अंदर।
ठीक
और ये वाला जो मंदिर है ये दत्तात्रेय भगवान के माता जी का मंदिर है। अनसुया माता का नाम सुना होगा आप लोगों ने। इन सबसे बड़े जो माता जी थे वो यही थे जिन्होंने ब्रह्मा विष्णु और महेश तीनों को छः छः महीने के बालक बनाए थे।
हम्म
और माँ बन के इन्होंने दूध पिला और गुरु बन के इन्होंने ज्ञान दिया था उनको। तभी से क्या हुआ था कि जो गुरु और शिष्य की जो परिक्रमा होती थी वो परिक्रमा इस पर्वत से चालू हुई थी। तब इस पर्वत का नाम पड़ा था गुरु शिखर। गुरु मतलब ज्ञान देने वाला और शिखर माने की ऊंचा। सबसे ऊंची चोटी है पूरे अरावली की, हाईएस्ट पीक है ये। पाँच हज़ार छः सौ तिरपन फीट की हाइट पे खड़े हैं अपने और सत्रह सौ बाईस मीटर में रहता है। और ये बीच में मार्बल वाला जो मंदिर है ना, ये दत्तात्रेय भगवान के पिताजी का मंदिर है।
वो वाइट वाला।
हाँ जी, ये बीच वाला,
ਉੱਪਰ ਵਾਲਾ, ਅੱਛਾ, ਵਿੱਚ ਜਿਹੜਾ ਸਾਈਡ ਤੇ ਆ।
हम्म
हाँ ये दत्तात्रेय भगवान के पिताजी का मंदिर आता है, अत्रि ऋषि भगवान का। जो पहले सप्त ऋषि होते थे उनमें से जो सबसे बड़े ऋषि थे अत्रि, ये उनका टेम्पल आता है। फिर आता है ऑरेंज वाला मेन टेम्पल और फिर मार्केट रहता है, देखते देखते उतरने का रहेगा। ये परिक्रमा होती है पहले माता जी का, हाँ पूरे राजस्थान का, पूरे राजस्थान का सबसे टॉप है ये।
ये माउंट आबू का सबसे ऊंचा पॉइंट यही है पूरे राजस्थान का।
ये परिक्रमा होती है, पहले माता जी का दर्शन करेंगे, फिर पिताजी का और फिर बच्चों को, और फिर वहाँ से सीढ़ी से आप नीचे आओगे मार्केट देखते देखते।
ठीक,
और पीछे
वो भी मंदिर है जो जो सामने है।
thank you.
नहीं, वो ऑब्जर्वेटरी बनाओ इसरो का, जो पीछे खाली रोड जा रहा है ना, यहाँ अंदर अलाउड नहीं है।
हाँ हाँ,
अंदर जो खाली काम करते हैं वही जा सकते हैं, क्योंकि साइंटिस्ट लोग ही बैठते हैं, research करते हैं।
इसरो का। ओ my,
यहाँ से टेलीस्कोप लगा हुआ है,
ओके,
और ये क्या है?
ये वायुसेना का रेडार लगा हुआ पीछे पीछे ये यहाँ एयरफोर्स का है, जो बिना परमिशन के ड्रोन वगैरह उठता है ये उनको हाईजैक कर देता है।
ये वाला। ਓਕੇ,
और भाई यहाँ यहाँ ब्रह्म कुमारी वाला जो
ब्रह्मा कुमारी का नीचे यहाँ से पाँच पाँच सौ मीटर पीछे दिया नहीं, आगे ही है
ਆਹ ਸਾਹਮਣੇ ਜਿਹੜਾ ਪੁਆਇੰਟ ਬਣਿਆ ਹੋਇਆ ਨਾ ਵਾਯੂ ਸੈਨਾ ਦਾ, ਕਿ ਇਹਦੀ ਕਿ ਕੁਛ ਜਗ੍ਹਾ ਤੇ ਮਤਲਬ ਕਿ ਡਰੋਨ ਅਲਾਉਡ ਨਹੀਂ ਹੁੰਦੇ, ਉਹ ਇਹ ਡਿਟੈਕਟ ਕਰਦਾ ਕਿਹੜਾ ਡਰੋਨ ਬੰਦਾ ਇੱਥੇ ਉਡਾ ਰਿਹਾ ਹੈ ਬਿਨਾਂ ਪਰਮਿਸ਼ਨ ਤੋਂ।
ਸਿਕਿਉਰਿਟੀ ਲੀਕ ਕਰੀ ਜਾਂਦੇ ਯਾਰ ਤੁਸੀਂ।
ਆਹ ਸਾਰਾ ਏਰੀਆ। ਹੁਣ ਆਪਾਂ ਅੱਗੇ ਚੱਲਦੇ ਹਾਂ,
वो वो ब्रह्मा कुमारी के गार्डन
ਉਧਰ ਚੱਲਦੇ। ਮੰਦਰ ਵਾਲੀ ਸਾਈਡ ਆਪਾਂ ਦੇਖ ਲਿਆ ਜੋ ਦੱਸਿਆ ਗਾਈਡ ਨੇ। ਯਾਰ ਇਕੱਲੇ ਆ ਜਾਂਦੇ ਠੀਕ ਹੈ, ਇਕੱਲਾ ਵੇਖ ਕੇ ਮੁੜ ਜਾਣੀ, ਇਹ ਹਿਸਟਰੀ ਬਾਰੇ ਨਹੀਂ ਪਤਾ ਲੱਗਣਾ ਸੀਗਾ। ਆਹ ਵੇਖੋ ਬੈਕ ਸਾਈਡ ਤੇ ਵਿਊ ਵੇਖੋ ਯਾਰ, ਵਾਓ, ਜਸਟ ਵਾਓ ਯਾਰ,
ਵਾਹ ਜੀ ਵਾਹ, ਆ ਜੰਨਤ ਹੈ,
ਆ ਜੰਨਤ ਆ ਯਾਰ। ਓ ਮਾਈ ਗੋਡ ਯਾਰ,
ਇਹ ਹੈ ਰਾਜਸਥਾਨ।
ये ਰਾਜਸਥਾਨ का
ਕਿਆ ਯਾਰ ਜ਼ਬਰਦਸਤ ਵਿਊ ਆਉਂਦਾ ਦੇਖੋ ਇੱਧਰ,
ਤਾਂ ਸਿਰਾ ਹੋ ਗਿਆ ਓਏ, ਭੈਣ ਤੋਂ ਐਂ ਲੱਗਦਾ ਵੀ ਥੱਲੇ ਹੀ ਜਾਵਾਂਗੇ ਇੱਥੋਂ।
है ना, बढ़िया। सीढ़ी से जाते तो ये देखने को नहीं मिलता।
ਬਹੁਤ ਘੈਂਟ ਵਿਊ ਆ ਯਾਰ ਇੱਥੇ, ਸੱਚੀ ਗੱਲ ਆ।
नहीं नहीं, गौशाला ऊपर है ना, जहाँ गाड़ियाँ खड़ी की अपने उधर गाय चराने आए हैं।
ਓਕੇ ਓਕੇ, ਵਹਾਂ ਪੇ ਵਹਾਂ ਪੇ ਚਰਾਨੇ ਆਇਆ। ਓਕੇ ਯਾਰ, ਵਾਹ ਵਾਹ।
वो साइंटिस्ट पॉइंट बना है
हाँ ये इसरो की बिल्डिंग है ना सामने, वाइट बिल्डिंग, हाँ ऑब्जर्वेटरी है,
इसरो। अच्छा, ਹਾਂ, ਉਹ ਦਿੱਖੀ ਸੀ ਆ। ਹਾਂ,
ਉਹ ਉੱਥੇ ਸਾਇੰਟਿਸਟ ਬੈਠਦੇ ਬਾਈ, ਕਾਹਦੀ ਰਿਸਰਚ ਕਰਦੇ ਆ?
रिसर्च तारों की है, ग्रह की है, प्लेनेट की है।
ਗ੍ਰਹਿ ਕੀ ਸਰਚ। ਅੱਛਾ,
टेलीस्कोप लगा हुआ है,
भैया ऑब्जर्वेटरी की तो परमिशन मिल जाती है जाने की,
वहां पे ਟੈਲੀਸਕੋਪ ਲਗਾ ਹੁਆ ਹੈ।
यहाँ नहीं मिलती। यहाँ इनका
लेह लद्दाख में तो मिल जाती है।
ਹਿੰਦੀ ਬੋਲਣ ਲੱਗ, ਉੱਥੇ ਟੈਲੀਸਕੋਪ ਲੱਗਿਆ ਵਾ ਯਾਰ, ਉਧਰ ਵੀ ਜਾ ਸਕਦੇ ਆ ਪਰ ਪਰਮਿਸ਼ਨ ਨਾਲ ਜਾਣਾ ਪੈਂਦਾ ਹੈ, ਰੋਡ ਜਾਂਦਾ ਉੱਪਰ ਤੱਕ।
इनका मेन ऑफिस अहमदाबाद नवरंगपुरा, वहाँ से परमिशन लेके फिर जाना। लास्ट इधर तक ही रोड है, इससे आगे कोई रोड वोड कुछ नहीं है।
अच्छा, वो रास्ता वो ऑब्जर्वेटरी जाता है राह।
ਬਹੁਤ ਸੋਹਣਾ ਵਿਊ ਆ ਯਾਰ, क्या ਬਾਤ ਵਿਊ ਹੈ, क्या ਬਾਤ।
उससे हाँ जी सर, सारे कैक्टस ही।
ਕੈਕਟਸ ਹੈ ਨਾ ਇਹ ਸਾਰਾ? ਹਾਂ, ਕਿਆ ਬਾਤ। ਕਾਫੀ ਉਚਾਈ ਤੇ ਆ ਗਏ ਯਾਰ, ਬੱਦਲ ਤਾਂ ਇੱਥੋਂ ਦੀ ਪੂਰੀ ਸਪੀਡ ਨਾਲ ਲੰਘਦੇ ਆ ਤੇ ਗਰਮੀ ਵੀ ਹੋਣ ਲੱਗ ਗਈ ਹੁਣ। ਦੋ ਪੁਆਇੰਟ ਰਹਿ ਗਏ ਆਪਣੇ ਦੇਖਣ ਲਈ, ਫਿਰ ਚੱਲਦੇ ਨੀਚੇ ਬਸ।
ਉਹ ਬੱਲੇ, ਵਿਊ ਬਹੁਤ ਸੋਹਣਾ ਆਉਂਦਾ ਯਾਰ, ਆਸੇ ਪਾਸੇ ਸਾਰੇ ਬੱਦਲ ਆ।
नहीं भाई, इधर से वापिस ही
ਉਹ ਮੰਦਰ ਵਾਲੀ
ਆਹ ਏਰੀਆ ਸਾਰਾ ਵੇਖੋ ਕਿੰਨਾ ਵਧੀਆ ਲੱਗਦਾ ਏਰੀਆ ਇੱਥੋਂ ਯਾਰ।
आना ना, यहाँ से यहाँ से जाएंगे।
सीढ़ी से उतरेंगे अपन।
नहीं, अभी यहाँ से जाएंगे,
ਹਾਂ ਹਾਂ
हाँ अभी इधर से जाएंगे, हाँ इधर से जाएंगे,
यहाँ इधर से ऊपर आया वो इधर दिया और इधर
ਆਹ ਟਰੈਕਿੰਗ ਦਾ ਰਸਤਾ ਅੱਗੇ, ਇੱਥੋਂ ਦੀ ਉਹ ਪੱਥਰ ਦੇ ਉੱਪਰ ਦੀ ਚੜ੍ਹ ਕੇ, ਉਹ ਫਿਰ ਬੰਦ ਕਰਦੇ, ਮੀਂਹ ਚ ਆਉਣ ਨਹੀਂ ਦਿੰਦੇਗੇ।
आ जाओ।
ਅੱਗਾ ਇਹਨੂੰ ਫੋਲੋ ਕਰਨਾ ਆਪਾਂ ਬਾਈ ਨੂੰ, ਪਿੱਛੇ ਪਿੱਛੇ ਚੱਲਦੇ ਆਂ ਇਹਦੇ।
ਪਿੱਛੇ ਪਿੱਛੇ ਆਉਂਦਾ ਮੇਰੀ ਤੋਰ ਵੇਂਦਾ ਆਈ ਵੇ।
ਥੋੜਾ ਜਿਹਾ ਦੇਖ ਕੇ ਚੱਲਿਓ ਯਾਰ, ਆਜੋ ਨਾਲ ਨਾਲ ਦੀ ਲੰਘੋ ਇੱਧਰ ਦੀ, ਉੱਪਰ ਦੀ ਉੱਪਰ ਦੀ ਉੱਪਰ ਦੀ।
ਉੱਪਰ ਦੀ ਆਈਓ ਬਈ, ਉੱਪਰ ਦੀ।
ਇਹਦਾ ਹਲੇ ਸੁੱਕਾ ਕਰਕੇ ਜੇ ਮੀਂਹ ਪਿਆ ਹੋਵੇ ਫੇਰ ਸਲਿੱਪਰੀ ਜ਼ਿਆਦੇ।
ਫੇਰ ਫੇਰ ਸਲਿੱਪ ਨਹੀਂ ਹੁੰਦੀ।
ਓਏ ਆਹ ਦੇਖੋ, ਪੱਥਰ ਦੇ ਨਾਲ ਫੀਮ ਵੀ ਲੱਗੀ ਹੈ।
ਠੀਕ ਲੱਗੀ ਹੈ।
ਚੱਲ ਇੱਥੋਂ ਦੀ ਚੜ੍ਹ ਜਾਣਾ, ਇੱਥੋਂ ਦੀ ਚੜ੍ਹ ਜਾ ਤੂੰ ਤਾਂ। ਉਹ ਨਹੀਂ ਸਲਿੱਪਰੀ, ਇਹ ਤਾਂ ਨਹੀਂ ਸਲਿੱਪ, ਉਹ ਨਹੀਂ ਸਲਿੱਪਰੀ, ਇਹ ਜੰਮਿਆ ਵਾ ਥਾਂ।
ਸਲਿੱਪਰੀ ਆ ਬਈ।
ਆ ਜਾ ਆ ਜਾ ਆ ਜਾ, ਇੱਥੇ ਸਲਿੱਪਰੀ ਥੋੜਾ, ਇੱਥੇ ਦੇਖ ਕੇ। ਆ ਬਾਈ ਯਾਰ ਕੇ ਜਮਾਂ ਟੌਪ ਤੇ ਚੜੇ ਫਿਰਦੇ ਯਾਰ ਫੋਟੋ ਕਰਾਉਣ ਨੂੰ ਹਨਾ। ਉਧਰ ਦੇਖੋ ਥੱਲੇ ਮਾਰਕੀਟ ਸਾਰੀ, ਉੱਥੋਂ ਆਏ ਆ ਆਪਾਂ। ਧੁੱਪ ਨਿਕਲੀ ਚੰਗੇੜੇ ਵਰਗੀ ਬਈ, ਹੁਣ ਹੁਣ ਬੱਦਲ ਹੈ ਨਹੀਂਗੇ। ਹਾਂ ਇੱਥੋਂ ਨਹੀਂ ਚੜੇ ਹੋਣੇ ਤਾਂ ਇਹ ਫੋਟੋ ਕਰਾਉਣ ਨੂੰ। ਪਰ ਆਪਾਂ ਚੱਲਦੇ ਹੌਲੀ ਹੌਲੀ ਅੱਗੇ, ਉਹਦਾ ਪਿੱਛੇ ਫੋਟੋਆਂ ਦੇ ਚੱਕਰ 'ਚ ਪੈ ਕੇ ਬਾਹਲੀਆਂ ਖਿੱਚੀ ਜਾਂਦੇ ਆ।
अत्रि ऋषि भगवान दत्तात्रेय भगवान के पिताजी का। जी नहीं, वो तो आगे लगे रखते हैं गणपति जी का।
ਨਹੀਂ, ਗਣਪਤੀ ਜੀ ਦੀ ਫੋਟੋ ਨਹੀਂ। ਅੱਛਾ।
अंदर मूर्ति है।
ये भी बंद क्यों कर रखे हैं?
ये सुबह शाम ही खुलता है ना, यहाँ पे
ये सुबह शाम खुलते हैं,
ਜਦੋਂ ਪੂਜਾ ਕਰਦੇ ਉਦੋਂ, ਹਾਂ ਪੂਜਾ ਕਰਤੇ ਪੂਜਾ ਕਰਦੇ ਉਦੋਂ ਖੋਲ ਦੇਣਾ।
कोई लोग आते नहीं इसलिए, यहाँ पे हम किसी को लेके आते हैं इसलिए।
ਹਾਂ
सुबह शाम पूजा पाठ होती है मंदिर में से आते हैं, इधर से
मतलब ज्यादा लोग सुबह शाम ही आते हैं, इस टाइम कम आते हैं।
ਚਲੋ ਮੇਨ ਪੁਆਇੰਟ ਉਹ ਹੈ ਨਾ ਵਹਾਂ ਪੇ ਮੰਦਰ।
सीधे अपने नीचे जाएंगे मंदिर पे, यहाँ से उधर ही बाहर।
ਉਹ ਸਾਹਮਣੇ ਆ ਗਿਆ ਰਿਸਰਚ ਸੈਂਟਰ ਯਾਰ, ਆਪਾਂ ਜਮਾਂ ਨੇੜੇ ਆ ਗਏ ਬਿਲਕੁਲ ਉਹਦੇ। ਇਹ ਤੋਂ ਬਾਅਦ ਆਹ ਮੰਦਰ ਦੋ ਜਿਹੜੇ ਦੇਖਣੇ ਆਪਾਂ, ਉਹ ਸ਼ਿਖਰ ਪੁਆਇੰਟ ਆ ਗਿਆ ਮਾਊਂਟ ਆਬੂ ਦਾ। ਆਹ ਪੁਆਇੰਟ ਦੇਖ ਕੇ ਫਿਰ ਆਪਾਂ ਚੱਲਾਂਗੇ ਨੀਚੇ ਇੱਥੋਂ। ਆਹ ਦੇਖੋ ਯਾਰ ਬੱਦਲ ਆਉਂਦੇ ਵਿੱਚ ਦੀ, ਪੂਰਾ ਕੰਮ ਹੁਣ ਸਹੀ ਬਣਿਆ ਮੌਸਮ। ਪਹਿਲਾਂ ਧੁੱਪ ਨਿਕਲੀ ਸਵੇਰ ਦੀ। ਆਹ ਮੰਦਰ ਸਾਰਾ ਕਲਾਊ ਮਤਲਬ ਬੱਦਲਾਂ ਦੇ ਵਿੱਚ ਕਵਰ ਆ, ਕਲਾਊਡੀ ਏਰੀਆ ਹੋ ਗਿਆ ਕੰਮ। ਦੇਖੋ ਸ਼ਾਇਦ ਕੈਮਰੇ 'ਚ ਆਉਂਦੇ ਹੁਣ। ਬਹੁਤ ਵਧੀਆ ਮੌਸਮ ਆ ਯਾਰ।
ਜੇ ਹਵਾ ਦੀ ਦਿਸ਼ਾ ਪਤਾ ਜੇ ਨਾ।
ਆਹ ਮੰਦਰ ਆ ਇੱਥੋਂ ਦਾ ਗੁਰੂ ਸ਼ਿਖਰ ਦਾ ਮੇਨ।
ਇਹਨਾਂ ਮੈਨੂੰ ਪਹਿਲਾਂ ਕਿਹਾ।
ਜਾ ਅੰਦਰ ਤੁਸੀਂ ਕਿ ਜਾਣਾ ਹਲੇ? ਤੇ ਜੁੱਤੀਆਂ ਇੱਥੇ ਲਾ ਦਈਏ
ये लीजिए।
ਇੱਕ ਵਾਰ, ਦੋ ਦੋ ਜਣੇ ਜਾ ਵੜਿਓ ਫਿਰ।
ਦੋ ਚੀਜ਼ਾਂ, ਇੱਕ ਦੋ ਜਵਾਕਾਂ ਲਈ ਲੈਣੇ, ਬਸ ਚਾਰ ਚੀਜ਼ਾਂ ਲੈਣੀਆਂ ਆਪਾਂ।
ਮੰਦਰ ਆਪਾਂ ਜਾਏ, ਪੁਆਇੰਟ ਕਵਰ ਕਰਿਆ ਜਾਂਦਾ ਉਹ। ਹੁਣ ਆਪਾਂ ਚੱਲੇ ਥੱਲੇ, ਹੁਣ ਪੌੜੀਆਂ ਵਾਲਾ ਰਸਤਾ ਚੁਣਿਆ ਆਪਾਂ।
ਪੌੜੀਆਂ ਵਾਲਾ ਰਸਤਾ ਵੀਰ ਜੀ, ਪੌੜੀਆਂ ਵਾਲਾ, ਪੌੜੀ ਪੌੜੀ ਕਰਦਾ ਜਾ, ਚੜਦਾ ਜਾ, ਜੈ ਮਾਤਾ ਦੀ ਕਰਦਾ ਜਾ।
ਆਹ ਮਾਰਕੀਟ ਆ ਸਾਰੀ, ਇਹ ਥੱਲੇ ਤੱਕ ਤੁਰੇ ਜਾਓਗੇ ਨਾਲ ਨਾਲ ਮਾਰਕੀਟ ਆ ਸਾਰੀ। ਯਾਰ ਆਪਾਂ ਗਲਤ ਆ ਗਏ, ਮੰਨ ਚਾ ਨਾ ਮੰਨਾਂ ਦਾ ਔਖਾ ਹੋਊਗਾ ਕੰਮ।
ਉਹ ਨਹੀਂ ਹੁੰਦੇ ਬਈ ਉੱਥੇ।
ਚਲੋ ਥੱਲੇ ਚੱਲਦੇ, ਇੱਥੇ ਸਵੇਰ ਪਰੌਂਠੇ ਖਾਦੇ ਸੀ, ਉੱਥੇ ਚੱਲ ਕੇ ਬੈਠਦੇ ਆ, ਉੱਥੇ ਦਿਨੇਸ਼ ਵਰਗੇ ਆ ਜਾਣਗੇ, ਕਿਉਂਕਿ ਉਹ ਜਮਾਂ ਉਹ ਟੌਪ ਵਾਲੇ ਪੁਆਇੰਟ ਤੇ ਗਏ ਵੇ ਆ, ਉੱਥੋਂ ਅਸੀਂ ਆ ਗਏ ਪਹਿਲਾਂ।
ਚਲੋ ਲੈ ਵੀ ਗੁਰੂ ਸ਼ਿਖਰ ਦੇਖ ਲਿਆ, ਹੁਣ ਇੱਥੋਂ ਮੋਟਰਸਾਈਕਲ ਕੱਢਣ ਲੱਗੇ ਆ।
ਕੀ ਹੈ ਵੀਰ?
ਤੇ ਇਹਨੂੰ ਬਹੁਤ ਸਵਾਦ ਆਈ ਇਹਦਾ ਮੋਟਰਸਾਈਕਲ ਚਲਾ ਕੇ ਪਹਾੜਾਂ 'ਚ ਪਹਿਲੀ ਵਾਰੀ। ਇਕਬਾਲ ਵੀ ਕਹਿੰਦਾ ਮੈਂ ਪੂਰਾ ਇੰਜੋਏ ਕੀਤਾ। ਇੱਥੋਂ ਹੁਣ ਆਪਾਂ ਚੱਲਦੇ ਹਾਂ ਥੱਲੇ, ਇੱਕ ਹੋਰ ਫੋਰਟ ਹੈਗਾ ਰਸਤੇ 'ਚ ਆਉਂਦਾ, ਉਹ ਦੇਖਾਂਗੇ। ਇੱਥੋਂ ਨਿਕਲਦੇ ਹਾਂ। ਆ ਯਾਰ ਆਪਾਂ ਅਚਲਗੜ੍ਹ ਪਹੁੰਚ ਗਏ ਸੀਗੇ ਤੇ ਉੱਥੋਂ ਜਿਹੜਾ ਫੋਰਟ ਆ, ਇੱਕ ਪੁਰਾਣਾ ਫੋਰਟ ਸੀਗਾ, ਉਹ ਟੁੱਟ ਗਿਆ ਕਹਿੰਦੇ, ਜਿਵੇਂ ਤੁਹਾਨੂੰ ਦੱਸਿਆ ਥੱਲੇ। ਤੇ ਉਹਦੇ ਕੁਛ ਕੁ ਵਿਊ ਪੁਆਇੰਟ ਐਡ ਕੀਤੇ ਵੇ ਆ। ਤੇ ਆਹ ਰਸਤਾ ਜਾਂਦਾ ਅਚਲਗੜ੍ਹ ਨੂੰ ਉੱਪਰ ਨੂੰ। ਪਹਿਲਾਂ ਸਾਨੂੰ ਕਹਿੰਦੇ ਨੀਚੇ ਤੁਹਾਨੂੰ ਆਪਦਾ ਬਾਈਕ ਲਿਜਾਣ ਨਹੀਂ ਦੇਣਾਗਾ, ਅਸੀਂ ਪਰ ਕਰ ਲਿਆ ਗਾਂਹ ਨੂੰ ਸਿੱਧਾ, ਕਹਿੰਦੇ ਜਾ ਸਕਦੇ ਹਾਂ। ਆਹ ਫੋਰਟ ਦੀ ਐਂਟਰੀ ਹੈਗੀ ਮੈਨੂੰ ਲੱਗਦਾ। ਹਾਂ, ਪੁਰਾਣਾ ਕਿਲ੍ਹਾ।
ਆ ਪੈਸੇ ਬੰਦ ਲੈ ਕੇ
ਚੜ੍ਹਾਈ ਬਹੁਤ ਜ਼ਿਆਦਾ ਆ ਯਾਰ। ਲਓ ਬਈ ਇੱਕ ਆ ਇੱਥੇ ਪੁਆਇੰਟ ਬਣਿਆ ਵਾ ਇੱਧਰ। ਆਹ ਰਸਤਾ ਹਲੇ ਉੱਪਰ ਨੂੰ ਜਾਂਦਾ ਹੈ, ਕਾਫੀ ਜ਼ਿਆਦਾ ਚੜ੍ਹਾਈ ਹੈ ਵੀ ਟੌਪ ਤੇ ਹੈ ਬਿਲਕੁਲ। ਆਪਾਂ ਨੂੰ ਐਵੇਂ ਕਹੀ ਜਾਂਦੇ ਨਾ ਤੁਸੀਂ ਲਿਜਾ ਨਹੀਂ ਸਕਦੇ ਆਪਦਾ ਵਹੀਕਲ।
ਉਹ ਤਾਂ ਜਾਣ ਕੇ ਗੱਡੀ ਲੈ ਕੇ ਕੋਈ ਆ ਪਹਿਲਾਂ ਹੀ ਆ, ਪਹਿਲਾਂ ਹੀ ਆ, ਪਹਿਲਾਂ ਹੀ ਆ।
ਗੇਅਰ ਨਿੱਕਾ ਕਰ, ਗੇਅਰ ਨਿੱਕਾ ਕਰ, ਗੇਅਰ ਨਿੱਕਾ ਕਰ।
ਪਹਿਲੇ ਕਿਹੜੇ ਦਾ ਲੈ ਗਿਆ, ਦੂਜੇ ਚੜ੍ਹਦੇ ਨਹੀਂ, ਪਹਿਲੇ ਦੂਜੇ ਚੜ੍ਹਦੇ ਹੀ ਨਹੀਂ।
ਪਹਿਲਾ ਗੇਅਰ ਹੀ ਹੈ। ਚੱਲ ਕੋਈ ਨਹੀਂ, ਚੱਲ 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 ਚੱਲ, ਰੇਸ ਰੱਖ ਚੱਲ।
ਆਹੋ ਯਾਰ,
ਲਓ ਵੀ ਇੱਥੇ ਪਾਰਕ ਕਰਨਾ ਪੈਣਾ ਹੈ, ਪਾਰਕ ਕਰਕੇ ਫਿਰ ਚੱਲਦੇ ਹਾਂ ਉੱਪਰ ਆਪਾਂ।
ਆ ਗਏ ਗਏ। ਚਲੋ ਵੀ ਸੰਗਤੋ,
ਅਚਲਗੜ੍ਹ ਫੋਰਟ ਆਹ ਏ, ਇਹਦੇ ਅੱਗੇ ਮੰਦਿਰ ਆ, ਇਹਦੇ ਵਿੱਚ ਦੀ ਚੱਲਦੇ ਉੱਪਰ। ਵਿਊ ਕਾਫੀ ਅੱਛੇ ਹੈਗੇ ਯਾਰ, ਤੇ ਦੇਖਦੇ ਆ ਫਿਰ। ਮੁੰਡੇ ਸਾਰੇ ਪਹੁੰਚ ਗਏ ਆਪਣੇ, ਦਿਨੇਸ਼ ਤੇ ਪ੍ਰਣਵ ਰਹਿ ਗਏ ਨੇ।
ਕਰ ਲੋ ਕਰ ਲੋ ਯਾਰ, ਕੋਈ ਨਹੀਂ।
ਰਿਵਿਊ ਤੁਹਾਨੂੰ ਦੱਸ ਤੇ ਬਾਈ।
ਸਾਰਿਆਂ ਚ ਇੱਕ ਇੱਕ ਪਾਰਟ ਲਾ ਲਾ, ਉਹਦਾ ਯੂਨੀਕ ਬਣਾ ਸਭ ਤੋਂ ਇੱਕ ਇੱਕ।
ਹਾਂ, ਹੋਰ ਇਹਨੂੰ ਕਹਿੰਦੇ ਭੂਤ ਨੂੰ, ਹੋਰ ਕਿਹਨੂੰ ਕਹਿੰਦੇ? ਉਹਦੇ ਲਈ
ਅਚਲਗੜ੍ਹ ਤੀਰਥ ਦਵਾਰ ਲਿਖਿਆ ਸੀਗਾ ਬਾਹਰ।
ਉਹਦੇ ਲਈ ਇਹਨੂੰ ਕੋਈ ਖਵਾਉਣਾ ਪਿਆਉਣਾ, ਪਹਿਲਾਂ ਇਹਨੂੰ ਖਵਾਉਣਾ
ਇੱਕ ਦੂਸਰਾ ਇੱਕ ਮੈਂ ਸੁਣਾ ਹਿਸਾਬ ਬਰਾਬਰ
ਆਹ ਰਸਤਾ ਜਾਂਦਾ, ਪੌੜੀਆਂ ਹੈਗੀਆਂ ਨੇ ਯਾਰ ਇੱਥੋਂ ਦੀ।
ਪਿਆਉਣਾ ਪੈਣਾ ਸ਼ੇਰੀ ਸੌਣ ਲਈ।
ਹੈ ਬਾਬੇ।
ਉਹ ਬਾਈਕ ਵਾਲਾ ਕਹਿੰਦਾ ਸੀਗਾ
ਉਹਨਾਂ ਦਾ ਸੱਠ ਸੱਤਰ ਪੌੜੀਆਂ ਕਿਹਾ ਸੀਗਾ।
ਹੁਣ ਕਿ ਇੱਕ ਦੂਸਰਾ ਇੱਕ ਆਹ ਸੁਣਾ ਹਿਸਾਬ ਬਰਾਬਰ ਕਰ ਦਾਂਗੇ।
ਹਾਂ, ਜੈਨ ਮੰਦਿਰ ਆ, ਜੈਦ ਨਹੀਂ, ਸ਼੍ਰੀ ਅਦਵੇਸ਼ਵਰ ਜੈਨ ਮੰਦਿਰ ਅਚਲਗੜ੍ਹ।
ਉਹ ਇੰਨਾ
ਅਚਲਗੜ੍ਹ
ਉਹ ਜਰਾ ਕੀ ਲਿਖਿਆ ਮੂਵੀ ਬਣਾਉਣੀ
ਆਹ ਜੈਨ ਮੰਦਿਰ ਆ, ਆਹ ਜੈਨ ਮੰਦਿਰ ਦਾ ਮੁਖੀ ਹੈ। ਇਹ ਆਪਾਂ ਕਿਲ੍ਹਾ ਸਾਰਾ ਦੇਖ ਲਿਆ। ਇਹ ਕਿਲ੍ਹਾ ਇਸ ਲਈ ਕਹਿ ਰਿਹਾ ਮੈਂ ਕਿਉਂਕਿ ਮਹਾਰਾਣਾ ਕੁੰਭਾ ਦਾ ਕਿਲ੍ਹਾ ਹੈ। ਕੁੰਭਲਗੜ੍ਹ ਦੇ ਜਿਹੜੇ ਰਾਜਾ ਸੀਗੇ ਨਾ, ਮਹਾਰਾਣਾ ਮਹਾਰਾਜਾ ਪ੍ਰਤਾਪ ਸਿੰਘ ਦੇ ਦਾਦਾ ਜੀ ਰਾਜਾ ਕੁੰਭਾ, ਉਹਨਾਂ ਦਾ ਕਿਲ੍ਹਾ ਸੀ ਇਹ। ਤੇ ਉਸ ਕਿਲ੍ਹੇ ਨੂੰ ਮਤਲਬ ਕਹਿੰਦੇ ਨੇ ਮੰਦਿਰ ਦੇ ਵਿੱਚ ਚੇਂਜ ਕਰਤਾ ਸਾਰਾ। ਉੱਪਰ ਵੀਡੀਓਗ੍ਰਾਫੀ ਅਲਾਊਡ ਨਹੀਂ ਸੀਗੀ, ਇਸ ਕਰਕੇ ਆਪਾਂ ਵੀਡੀਓ ਕੋਈ ਨਹੀਂ ਸ਼ੂਟ ਕੀਤੀ ਉੱਪਰ। ਪਰ ਦੇਖਣ ਵਾਲਾ ਮੰਦਿਰ ਯਾਰ ਬਹੁਤ ਸੋਹਣਾ ਹੈ, ਪੀਸਫੁਲ ਲੋਕੇਸ਼ਨ ਹੈ, ਵਧੀਆ ਬਣਿਆ ਹੋਇਆ। ਆਹ ਅਚਲਗੜ੍ਹ ਦੀ ਮਾਰਕੀਟ ਹੈ ਛੋਟੀ ਜੀ। ਤੇ ਉੱਪਰ ਆਪਣਾ ਮੰਦਿਰ ਸੀ ਤੁਹਾਨੂੰ ਦਿਖਾਇਆ ਸੀਗਾ, ਉਹ ਮੰਦਿਰ ਆ, ਛੋਟੀਆਂ ਜਿਹੀਆਂ ਦੁਕਾਨਾਂ ਤੇ ਛੋਟੀਆਂ ਛੋਟੀਆਂ। ਇੱਥੇ ਇੱਕ ਮੰਦਿਰ ਹੋਰ ਹੈਗਾ ਜੈਨ ਟੈਂਪਲ, ਬਟ ਉਹਦਾ ਨਾ ਅੰਦਰ ਕੰਮ ਚੱਲਦਾ, ਕਹਿੰਦੇ ਰਿਪੇਅਰ ਵਗੈਰਾ ਕਰਦੇ ਪਏ ਆ, ਤਾਂ ਕਰਕੇ। ਆਵੇ ਆਹ ਐਂਟਰੈਂਸ ਆ, ਚੱਲ ਚੜਾ ਮਾੜਾ ਮੋਟਰਸਾਈਕਲ ਦੇਖ ਆਉਣੇ ਆ।
ਜਾਣਾ ਉੱਥੇ ਇਹਨੇ ਹੈਲਮਟ ਪਾਇਆ
ਚੱਲ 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 ਚੱਲ। ਆਵੇ ਸ਼੍ਰੀ ਸ਼ਾਂਤੀਨਾਥ ਜੀ ਜੈਨ ਮੰਦਿਰ ਆਏ, ਆਹ ਐਂਟਰੈਂਸ ਹੈ ਇਹਦਾ। ਇੱਥੋਂ ਘੁਮਾ ਲਈ ਬਸ, ਇਹ ਮੰਦਿਰ ਹੀ ਉਹ ਜਿਹੀ ਆ। ਇੱਧਰ ਸ਼ਾਮੇ ਲਾ ਲਈ, ਨਹੀਂ ਤਾਂ। ਆ ਆ ਗਏ ਸ਼੍ਰੀ ਸ਼ਾਂਤੀਨਾਥ ਜੈਨ ਮੰਦਿਰ। ਕਰ ਲਾ ਮੋੜ ਲਾ ਇੱਥੋਂ ਬਸ,
ਖਿੱਚ ਲਈ ਫੋਟੋ, ਮੈਂ ਵੀ ਫੋਟੋ ਖਿੱਚ ਲਾਂ।
ਖਿੱਚ ਲਓ ਖਿੱਚ ਲਓ ਫੋਟੋ। ਬੰਦੇ ਸਾਰੇ ਪਹੁੰਚ ਗਏ, ਚੱਲ ਮੋੜ ਇੱਧਰ ਘੁਮਾ। ਅੰਦਰ ਨਾ ਕੰਮ ਚੱਲੀ ਜਾਂਦਾ, ਪੱਥਰ ਵਗੈਰਾ ਲਾਈ ਜਾਂਦੇ ਯਾਰ। ਅਸੀਂ ਥੱਲਿਓਂ ਪਤਾ ਕੀਤਾ ਸੀ, ਅੰਦਰ ਕੁਛ ਦੇਖਣ ਨੂੰ ਹੈ ਨਹੀਂਗਾ, ਕਿਉਂਕਿ ਜੱਪੀ ਹਰ ਗਏ ਮੁੰਡੇ ਪੂਰੀ ਚਿੱਕਲੀ ਪਾਉਂਦੇ।
ਉਹਦਾ ਕਹਿੰਦੇ ਜਾਣਾ ਪਿਆ।
ਇਹਨੂੰ ਕੀ ਕਹਿੰਦੇ ਹੁੰਦੇ ਆ? ਨਹੀਂ ਛੀਛੀ ਨਹੀਂ।
ਪੰਮੀ ਬਾਈ ਵਾਲੀ ਚੀਚੀ ਕਹਿੰਦੇ ਇਹਨੂੰ।
ਸਾਰੇ ਬੰਦੇ ਸੈੱਟ ਆ ਯਾਰ ਕੰਮ।
ਕੰਮ ਚੱਲਦਾ ਬੰਦ ਆ।
ਚਲੋ ਆਪਾਂ ਇੱਥੋਂ ਹੁਣ ਅਚਲਗੜ੍ਹ ਵੀ ਐਕਸਪਲੋਰ ਕਰ ਲਿਆ, ਹੁਣ ਆਪਾਂ ਚੱਲਦੇ ਹੋਟਲ 'ਚ ਵਾਪਸ, ਥੋੜਾ ਟਾਈਮ ਉੱਥੇ ਰੈਸਟ ਕਰਾਂਗੇ, ਫਿਰ ਸ਼ਾਮ ਨੂੰ ਮਾਰਕੀਟ ਦੇਖਾਂਗੇ।
ਹੈਗਾ ਖੁੱਲਾ ਯਾਰ, ਖੁੱਲਾ ਖੁੱਲਾ।
ਹੈਂ ਨਹੀਂ ਖੁੱਲ੍ਹਾ ਗਾ ਬਾਈ ਗੁਰੂ ਸ਼ਿਖਰ ਤੇ। ਜਦੋਂ ਇੱਧਰਲੀ ਸਾਈਡ ਆਉਣਾ ਨਾ ਤੁਸੀਂ ਅਚਲਗੜ੍ਹ, ਗੱਡੀ ਨਹੀਂ ਲੈ ਕੇ ਆਉਣੀ ਬਸ ਬਿਲਕੁਲ ਵੀ, ਨਾ ਹੀ ਟੈਕਸੀ ਕਰਾ ਕੇ ਆਓ। ਇਸ ਤਰ੍ਹਾਂ ਦੋ ਦੋ ਤਿੰਨ ਤਿੰਨ ਘੰਟੇ ਬੰਦੇ ਦੇ ਰਾਹ 'ਚ ਹੀ ਖਰਾਬ ਹੋ ਜਾਂਦੇ ਯਾਰ। ਬਾਈਕ ਤੇ ਆਓ, ਬਾਈਕ ਤੇ ਆਪਦਾ ਬਾਈਕ ਤੇ ਆਓ ਬਸ, ਸਕੂਟੀ ਰੈਂਟ ਕਰਕੇ ਆ ਜਾਓ, ਪਰ ਗੱਡੀ ਤੇ ਨਾ ਆਓ ਭੁੱਲ ਕੇ ਵੀ। ਆਹ ਮਾਰਕੀਟ ਦਾ ਵਿਊ ਆ ਸਾਰਾ ਸ਼ਾਮ ਦਾ। ਕੱਲ ਮੀਂਹ ਪੈਂਦਾ ਸੀ, ਆਪਾਂ ਨਹੀਂ ਐਕਸਪਲੋਰ ਕੀਤਾ ਗਿਆ ਇਹ। ਹੁਣ ਆਪਾਂ ਘੁੰਮਦੇ ਮਾਰਕੀਟ, ਇੱਥੋਂ ਥੋੜਾ ਬਹੁਤਾ ਸਮਾਨ ਲੈਣਾ ਉਹ ਲਵਾਂਗੇ ਤੇ ਫਿਰ ਵਾਪਸ ਹੋਟਲ। ਹੁਣ ਪੂਰੀ ਰੌਣਕ ਬਣੀ ਆ ਬਈ ਇੱਥੇ ਅੱਜ। ਅੱਜ ਬਰਸਾਤ ਨਹੀਂ ਨਾ ਹੁੰਦੀ ਗੀ। ਸਾਹਮਣੇ ਦੇਖੋ ਫਾਊਂਟੇਨ ਵਗੈਰਾ ਚੱਲਦੇ ਆ ਝੀਲ ਦੇ ਵਿੱਚ, ਤੇ ਲੋਕ ਬਹੁਤ ਜ਼ਿਆਦੇ ਆ ਹੁਣ। ਕੱਲ ਮੀਂਹ ਪੈਂਦਾ ਕਰਕੇ ਠੀਕ ਆ, ਰੇਨਕੋਟ ਪਾ ਕੇ ਫਿਰਦੇ ਸੀ ਬਹੁਤ ਜਾਣੇ, ਪਰ ਇਹ ਗੱਲਬਾਤ ਹੈ ਨਹੀਂ ਸੀਗੀ ਯਾਰ। ਓਏ ਸਾਹਮਣੇ ਦੇਖੋ ਵਿਊ ਯਾਰ ਹੁਣ, ਇੱਧਰ ਨਹੀਂ ਪਰੋਂ ਪਰੋਂ ਹੀ ਹੈਂ ਤੋਤੇ ਕਿੱਥੇ ਆ?
ਆਹ ਇਸ ਮੋਦੇ
ਚਲੋ ਉਹਨਾਂ ਨੂੰ ਵੀ ਸੱਦ ਲਓ ਯਾਰ, ਕਿੱਥੇ ਆ ਉਹ? ਕਹਿੰਦੇ ਸਮੋਸੇ ਖਾਣੇ ਆ ਵੀ ਸਮੋਸੇ। ਆ ਨੱਕੀ ਲੇਕ ਦਾ ਨਜ਼ਾਰਾ ਸ਼ਾਮ ਦਾ ਬਈ।
ਆਹ ਦੇਖ ਯਾਰ ਮੀਂਹ ਹਰ ਅੱਧੇ ਘੰਟੇ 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 ਬਾਅਦ ਮੀਂਹ ਆ ਜਾਂਦਾ। ਰੋਡ ਦਾ ਹਾਲ ਵੇਖੋ, ਪਾਣੀ ਐਂ ਵਗਦਾ ਪੂਰਾ ਤੇਜ਼। ਥੋੜੇ ਥੋੜੇ ਟਾਈਮ ਬਾਅਦ ਹੀ ਮੀਂਹ ਆ ਜਾਂਦਾ ਯਾਰ। ਅਸੀਂ ਹੁਣ ਅੰਦਰ ਖੜੇ ਰੋਟੀ ਖਾਧੀ ਸੀਗੀ ਤੇ ਪਾਣੀ ਦਾ ਦੇਖੋ ਹਾਲ। ਤਾਂ ਤੋਂ ਇੱਧਰੋਂ ਆਉਂਦਾ ਸਾਰਾ ਉੱਪਰੋਂ ਬਾਰਿਸ਼ ਦਾ ਪਾਣੀ ਇੱਧਰ ਨੂੰ ਢਲਾਣ ਤੇ ਇੱਧਰ ਨੱਕੀ ਲੇਕ ਦੇ ਵਿੱਚ ਜਾ ਜਾ ਪਈ ਜਾਂਦਾ ਇਹ।